punjabtv24 ਤੇ ਤੁਹਾਡਾ ਸਵਾਗਤ ਹੈ ਜੀ। ਰੰਗਮੰਚ ਦੀ ਗੱਲ ਕਰੀਏ ਤਾਂ ਇੱਕ ਨਾਮ ਜੋ ਕਿ ਕਿਸੇ ਵੀ ਤਾਰੀਫ ਦਾ ਮੁਹਤਾਜ ਨਹੀਂ ਹੈ, ਸ਼੍ਰੋਮਣੀ ਨਾਟਕਕਾਰ ਸ਼੍ਰੀ ਕੇਵਲ ਧਾਲੀਵਾਲ ਜੀ ਸਾਡੇ ਨਾਲ ਮੌਜੂਦ ਨੇ। ਕੇਵਲ ਜੀ, ਸਵਾਗਤ ਹੈ ਤੁਹਾਡਾ।
ਬਹੁਤ ਸ਼ੁਕਰੀਆ ਵੀਰੇ।
ਬਹੁਤ ਇੱਕ ਲੇਟੈਸਟ ਹੀ ਗੱਲ ਹੈ ਵੀ ਤੁਸੀਂ ਜਾ ਰਹੇ ਹੋ ਇੱਕ ਪਲੇ ਕਰਨ ਵਾਸਤੇ, ਇੱਕ ਫੈਸਟੀਵਲ ujjain ਦੇ ਵਿੱਚ ਜਿਹੜਾ ਕਹਿੰਦੇ ਬੜੇ ਫੇਮਸ ਆ, ਉੱਥੇ ਜਾ ਰਹੇ ਹੋ। ਉਹਦੇ ਬਾਰੇ ਥੋੜਾ ਜਿਹਾ ਸਾਨੂੰ ਜਾਣਕਾਰੀ ਦਿਓ।
ਮੱਧ ਪ੍ਰਦੇਸ਼ ਦੇ ਵਿੱਚ ujjain, ujjain ਜਿਹੜੀ ਕਿ ਕਾਲੀਦਾਸ ਦੀ ਧਰਤੀ ਹੈ, ਮਹਾਕਵੀ ਕਾਲੀਦਾਸ, ਉਹਦੀ ਧਰਤੀ ਹੈ, ਔਰ ਜਿੱਥੇ ਸਾਡਾ ਫੈਸਟੀਵਲ ਹੋ ਰਿਹਾ ਉਹ ਵੀ ਕਾਲੀਦਾਸ ਆਡੀਟੋਰੀਅਮ ਹੈ। ਔਰ ਉਸ ਧਰਤੀ ਦੇ ਉੱਤੇ ਕਿਉਂਕਿ ਮੈਂ ਪਹਿਲੇ ਵੀ ਜਾਂਦਾ ਰਿਹਾ ਵਾਂ ਨਾਟਕ ਵਗੈਰਾ ਕਰਨ ਵਾਸਤੇ, ਪਰ ਇਸ ਵਾਰੀ ਉਹ ਅਭਿਨਵ ਰੰਗ ਮੰਡਲ, ਜਿਹਦੇ ਕਿ ਕਰਤਾ ਧਰਤਾ ਸ਼ਰਦ ਸ਼ਰਮਾ ਜੀ ਨੇ, ਉਹ ਹਰ ਸਾਲ ਹੀ ਕਿਸੇ ਇੱਕ ਡਾਇਰੈਕਟਰ ਦੇ ਕੰਮ ਨੂੰ ਲੈ ਕੇ ਉਹਦੇ ਉੱਤੇ ਗੱਲਬਾਤ ਕਰਦੇ ਨੇ ਔਰ ਉਹਦੇ 3 ਦਿਨ ਦਾ ਨਾਟਕਾਂ ਦਾ ਫੈਸਟੀਵਲ ਕਰਦੇ। ਇਹ ਸਨਮਾਨ ਜਿਹੜਾ ਵਾ ਪਹਿਲੇ ਹਬੀਬ ਤਨਵੀਰ ਵਰਗੇ theater ਡਾਇਰੈਕਟਰ ਨੂੰ ਮਿਲਿਆ, ਬੰਸੀ ਕੌਲ ਨੂੰ ਮਿਲਿਆ, ਸੰਜੇ ਉਪਾਧਿਆਇ ਨੂੰ ਮਿਲਿਆ, ਬਹਾਰੁਲ ਇਸਲਾਮ ਨੂੰ ਮਿਲਿਆ, ਔਰ ਇਸ ਵਾਰੀ ਇਹ ਜਿਹੜਾ ਮਾਣ ਸਨਮਾਨ ਹੈ ਪੰਜਾਬ ਦੀ ਧਰਤੀ ਨੂੰ ਮਿਲ ਰਿਹਾ ਵਾ। ਔਰ ਅਸੀਂ 8, 9 ਤੇ 10 ਫਰਵਰੀ ਨੂੰ ujjain ਵਿਖੇ ਅਭਿਨਵ ਜਿਹੜਾ ਕਿ theater ਗਰੁੱਪ ਵੱਲੋਂ ਕਾਲੀਦਾਸ ਅਕੈਡਮੀ ਦੇ ਵਿੱਚ 3 ਦਿਨ ਇਹ ਸਾਡੇ ਨਾਟਕਾਂ ਦਾ ਮੇਲਾ ਹੋਏਗਾ ਔਰ ਤਿੰਨੋਂ ਨਾਟਕ ਜਿਹੜੇ ਪੰਜਾਬੀ ਦੇ ਵਿੱਚ ਨੇ। ਔਰ ਪਹਿਲੇ ਦਿਨ ਅਸੀਂ ਨਾਟਕ ਉੱਥੇ ਕਰ ਰਹੇ ਹਾਂ ਹੀਰ ਵਾਰਿਸ ਸ਼ਾਹ, ਕਿਉਂਕਿ ਇਹ ਸਾਲ ਜਿਹੜਾ ਸੀ ਹੁਣੇ 300 ਸਾਲਾ ਵਾਰਿਸ ਸ਼ਾਹ ਦਾ ਖਤਮ ਹੋਇਆ ਹੈ, ਉਹਨੂੰ 300 ਸਾਲ ਹੋ ਗਏ ਨੇ ਵਾਰਿਸ ਸ਼ਾਹ ਦੇ ਜਨਮ ਸ਼ਤਾਬਦੀ ਨੂੰ। ਔਰ ਦੂਜੇ ਦਿਨ ਅਸੀਂ ਨਾਟਕ ਕਰਾਂਗੇ ਬੁੱਲ੍ਹਾ, ਇਹ ਬਾਬਾ ਬੁੱਲ੍ਹੇ ਸ਼ਾਹ ਦੀ ਪੋਇਟਰੀ ਤੇ ਉਹਦੀ ਜੀਵਨੀ ਤੇ ਬੇਸਡ ਹੈ। ਔਰ ਤੀਜੇ ਦਿਨ ਨਾਟਕ ਹੋਏਗਾ ਮਿੱਟੀ ਨਾ ਹੋਵੇ ਮਤਰਈ। ਉਹ ਨਾਟਕ ਜਿਹੜਾ ਉਹਦੇ ਵਿੱਚ ਪੰਜਾਬ ਦੇ ਜਿਹੜਾ ਫੋਕ ਸੌਂਗ ਨੇ ਜਿਹੜੇ, ਉਹਨਾਂ ਦਾ ਹਰ ਰੰਗ ਉਸ ਨਾਟਕ ਦੇ ਵਿੱਚ ਹੈ। ਔਰ ਸਾਡੇ ਪੰਜਾਬ ਦਾ ਜਿਹੜਾ ਫੋਕ theater ਦਾ ਸਟਾਈਲ ਹੈ, ਨਕਾਲ ਸ਼ੈਲੀ, ਤੇ ਉਸ ਸ਼ੈਲੀ ਦੇ ਵਿੱਚ ਅਸੀਂ ਉਸ ਨਾਟਕ ਨੂੰ ਉੱਥੇ ਕਰਾਂਗੇ। ਸੋ ਤਿੰਨੇ ਦਿਨ ਪੰਜਾਬੀ ਦੇ ਵਿੱਚ ujjain ਦੀ ਧਰਤੀ ਤੇ ਪੰਜਾਬੀ theater ਨੂੰ ਇਹ ਮਾਣ ਦੇ ਰਹੇ ਆ, ਸਨਮਾਨ ਦੇ ਰਹੇ ਆ, ਤੇ ਸਾਡੇ ਕੰਮ ਬਾਰੇ ਜਿਹੜੀ ਆ ਉਹ ਗੱਲਬਾਤ ਹੋਏਗੀ, ਪੰਜਾਬੀ ਰੰਗਮੰਚ ਬਾਰੇ ਗੱਲਬਾਤ ਹੋਏਗੀ, ਪੰਜਾਬੀ ਰੰਗਮੰਚ ਦੇ ਇਤਿਹਾਸ ਬਾਰੇ ਗੱਲਬਾਤ ਹੋਏਗੀ। ਸੋ ਇਹ ਸਾਡੇ ਲਈ ਬਹੁਤ ਵੱਡੀ ਇੱਕ ਓਪਰਚੁਨਿਟੀ ਹੈ, ਬਹੁਤ ਵੱਡਾ ਮਾਨ ਸਨਮਾਨ ਹੈ।
ਕਾਫੀ ਤੁਸੀਂ ਜਿਸ ਤਰ੍ਹਾਂ ਦੱਸਿਆ ਕਿ ਕਾਫੀ ਵੱਡੇ ਵੱਡੇ ਡਾਇਰੈਕਟਰ ਉੱਥੇ ਆਲਰੇਡੀ ਕਰ ਚੁੱਕੇ ਨੇ, ਇਹ ਹੁਣ ਇਸ ਵਾਰ ਜਿਹੜਾ ਮਾਣ ਤੁਹਾਨੂੰ ਇੱਥੇ ਮਿਲਿਆ ਵਾ।
ਬਿਲਕੁਲ।
ਪੰਜਾਬੀ ਦੇ ਵਿੱਚ ਤੁਸੀਂ ਉੱਥੇ ਪਲੇ ਕਰਨ ਜਾ ਰਹੇ ਹੋ, ਕਿਤੇ ਨਾ ਕਿਤੇ ਲੱਗਦਾ ਨਹੀਂ ujjain ਵਰਗੀ ਧਰਤੀ ਤੇ ਜਾ ਕੇ ਲੋਕ ਜਿਹੜੇ ਪੰਜਾਬੀ ਨੂੰ ਘੱਟ ਸਮਝਣ ਵਾਲੇ ਨੇ, ਉਹਨਾਂ ਨੂੰ ਕੁਝ ਪ੍ਰੋਬਲਮ ਹੋ ਸਕਦੀ ਹੈ ਇਹਦੇ ਨਾਲ?
ਦੋ ਚੀਜ਼ਾਂ ਨੇ। ਇੱਕ ਤਾਂ ਉੱਥੇ ਉੱਦਾਂ ਵੀ ਪੰਜਾਬੀ ਆਡੀਅੰਸ ਹੈਗੀ ਹੈ, ਬਹੁਤ ਸਾਰੇ ਜਿਹੜੇ ਗੁਰਦੁਆਰਾ ਸਾਹਿਬ ਨੇ ਉੱਥੇ, ਔਰ ਉਹਦੇ ਵਿੱਚ ਅਸੀਂ ਪਹਿਲੇ ਵੀ ਜਾਂਦੇ, ਉੱਥੇ ਅਨਾਉਂਸ ਕਰਵਾ ਦਈ ਦਾ, ਹੁਣ ਵੀ ਉੱਥੇ ਬੈਨਰ ਲੱਗ ਚੁੱਕੇ ਨੇ ਗੁਰਦੁਆਰਿਆਂ ਦੇ ਵਿੱਚ, ਤੇ ਪੰਜਾਬੀ ਆਡੀਅੰਸ ਆ ਜਾਂਦੀ ਹੈ। ਔਰ ਦੂਜੀ ਗੱਲ ਇਹ ਕਿ theater ਦੀ ਕੋਈ ਭਾਸ਼ਾ ਨਹੀਂ ਹੁੰਦੀ। theater ਇਸੇ ਤਰ੍ਹਾਂ ਹੀ ਸਰਵਾਈਵ ਕਰਦਾ ਹੈ ਕਿ ਇਹਦੇ ਵਿੱਚ ਐਕਸਪ੍ਰੈਸ਼ਨ ਜਿਹੜਾ ਉਹ ਜਲਦੀ ਪਹੁੰਚਦਾ ਹੈ ਸ਼ਬਦਾਂ ਤੋਂ ਪਹਿਲੇ। ਸੋ ਮੈਂ ਤਾਂ ਪੰਜਾਬੀ ਵਿੱਚ ਹੀ theater ਕਰਦਾ। ਮੈਂ ਹਿੰਦੁਸਤਾਨ ਦੀ ਹਰ ਸਟੇਟ ਵਿੱਚ ਗਿਆ ਵਾਂ, ਦੁਨੀਆ ਦੇ 14-15 ਮੁਲਕਾਂ ਵਿੱਚ ਮੈਂ ਗਿਆ ਵਾਂ, ਪਰ ਨਾਟਕ ਮੈਂ ਪੰਜਾਬੀ ਵਿੱਚ ਹੀ ਕੀਤੇ, ਕਿਉਂਕਿ ਮੈਂ ਜਿਹੜੀ ਗੱਲ ਆਪਣੀ ਬੋਲੀ ਵਿੱਚ ਕਹਿ ਸਕਦਾ, ਆਪਣੀ ਭਾਸ਼ਾ ਵਿੱਚ ਕਹਿ ਸਕਦਾ, ਆਪਣੀ ਮਾਂ ਬੋਲੀ ਵਿੱਚ ਕਹਿ ਸਕਦਾ, ਉਹ ਮੈਂ ਕਿਸੇ ਹੋਰ ਭਾਸ਼ਾ ਵਿੱਚ ਨਹੀਂ ਕਹਿ ਸਕਦਾ, ਕਿਉਂਕਿ ਦੂਜੀ ਭਾਸ਼ਾ ਕੋਈ ਬੋਲਾਂਗੇ ਤੇ ਸਾਨੂੰ ਲੱਗੇਗਾ ਹੀ ਨਹੀਂ ਕਿ ਅਸੀਂ ਕੋਈ ਆਪਣੀ ਨਾਟਕ ਨਾਲ ਜਾਂ ਰੰਗਮੰਚ ਨਾਲ ਇਨਸਾਫ ਕਰ ਰਹੇ ਹਾਂ। ਦੂਜੀਆਂ ਭਾਸ਼ਾਵਾਂ ਉੱਦਾਂ ਅਸੀਂ ਸਿੱਖਦੇ ਹਾਂ, ਮਾਣ ਕਰਦੇ ਹਾਂ ਉਹਨਾਂ ਦਾ, ਚਾਹੇ ਉਹ ਹਿੰਦੀ ਹੋਵੇ, ਅੰਗਰੇਜ਼ੀ ਹੋਵੇ, ਕੋਈ ਵੀ ਭਾਸ਼ਾ ਹੋਵੇ, ਕਿ ਉਹਨਾਂ ਉੱਤੇ ਸਾਨੂੰ ਮਾਣ ਹੈ ਔਰ ਉਹ ਸਿੱਖਣੀ ਵੀ ਚਾਹੀਦੀ, ਬੋਲਣੀ ਵੀ ਚਾਹੀਦੀ। ਪਰ ਰੰਗਮੰਚ ਮੈਂ ਪੰਜਾਬੀ ਵਿੱਚ ਹੀ ਕਰਦਾ ਤਾਂ ਕਿ ਮੇਰੀ ਭਾਸ਼ਾ ਨੂੰ ਵੀ ਮਾਣ ਮਿਲੇ।
ਸਾਰੀ ਜਿਹੜੀ ਤੁਹਾਡੀ ਉਮਰ ਆ, ਸਾਰੀ ਰੰਗਮੰਚ ਨੂੰ ਸਮਰਪਿਤ ਕੀਤੀ ਹੋਈ ਹੈ। ਠੀਕ ਹੈ ਜੀ। ਤੁਸੀਂ ਦੇਸ਼ਾਂ ਦੇ ਵਿੱਚ ਤੇ ਠੀਕ ਹੈ, ਉਸ ਦੇ ਨਾਲ ਵਿਦੇਸ਼ਾਂ ਦੇ ਵਿੱਚ ਵੀ ਕਾਫੀ ਆਪਣੀ ਪੰਜਾਬੀ ਮਾਂ ਬੋਲੀ ਨੂੰ ਪ੍ਰਫੁੱਲਿਤ ਕੀਤਾ ਵਾ ਜਾਂ ਉਹਨੂੰ ਅੱਗੇ ਲੈ ਕੇ ਆਏ ਹੋ। ਲੱਗਦਾ ਨਹੀਂ ਵੀ ਆਪਾਂ ਸਿਰਫ ਪੰਜਾਬੀ ਦੇ ਵਿੱਚ ਹੀ ਪਲੇ ਕਰਕੇ ਕਿਤੇ ਨਾ ਕਿਤੇ ਆਪਣੀ ਜਿਹੜੀ ਹਿੰਦੀ ਵਾਲੀ ਆਡੀਅੰਸ ਆ, ਉਹਨੂੰ ਆਪਣੇ ਕੋਲੋਂ ਦੂਰ ਕਰੀ ਜਾ ਰਹੇ ਹਾਂ?
ਮੈਨੂੰ ਕਦੀ ਇਸ ਤਰ੍ਹਾਂ ਦਾ ਫੀਲ ਨਹੀਂ ਹੋਇਆ, ਕਿਉਂਕਿ ਮੈਂ ਬਹੁਤ ਸਾਰੇ, ਲਗਭਗ ਮੈਂ 250 ਤੋਂ ਜਾਂ 300 ਤੋਂ ਨੈਸ਼ਨਲ ਔਰ ਇੰਟਰਨੈਸ਼ਨਲ theater ਫੈਸਟੀਵਲਾਂ ਦੇ ਵਿੱਚ ਗਿਆ ਵਾਂ। ਔਰ ਇਸ ਲਈ ਉੱਥੇ ਜਿਵੇਂ ਤੁਸੀਂ ਵੇਖੋ, ਦੁਨੀਆ ਭਰ ਦੇ ਵਿੱਚ ਬਹੁਤ ਵੱਡੇ theater ਡਾਇਰੈਕਟਰ ਨੇ ਜਿਹੜੇ, ਰਤਨ ਥਿਆਮ, ਉਹ ਮਨੀਪੁਰ ਤੋਂ ਨੇ। ਉਹ ਸਾਰਾ theater ਹੀ ਮਨੀਪੁਰੀ ਭਾਸ਼ਾ ਵਿੱਚ ਕਰਦੇ ਆ ਔਰ ਪੂਰਾ ਵਰਲਡ ਟੂਰ ਕਰਦੇ ਨੇ। ਇਹ ਵੀ ਇੱਕ ਭਾਸ਼ਾ ਦਾ ਕਮਾਲ ਹੈ। ਔਰ ਅਸੀਂ ਵੀ ਉਹਨਾਂ ਨੂੰ ਅੰਮ੍ਰਿਤਸਰ 'ਚ ਵੀ ਬੁਲਾਇਆ ਮੈਂ ਇੱਥੇ, ਔਰ ਮੇਰੇ ਫੈਸਟੀਵਲਾਂ ਦਾ ਹਿੱਸਾ ਬਣਦੇ ਰਹੇ ਨੇ। ਉਹ ਮੇਰੇ ਗੁਰੂ ਵੀ ਨੇ। ਔਰ ਮੈਨੂੰ ਲੱਗਦਾ ਹੁੰਦਾ ਕਿ ਸਗੋਂ ਭਾਸ਼ਾਵਾਂ ਨੂੰ ਮਾਣ ਮਿਲਣਾ ਚਾਹੀਦਾ ਕਿ ਜਿਹੜੀ ਰੀਜਨਲ ਲੈਂਗੁਏਜ ਹੈ, ਉਹ ਤਾਂ ਹੀ ਸਰਵਾਈਵ ਕਰੇਗੀ ਜੇਕਰ ਉਹ ਦੂਜੀਆਂ ਭਾਸ਼ਾਵਾਂ ਵਿੱਚ ਜਾ ਕੇ ਆਪਣੀ ਇੱਕ ਜਗ੍ਹਾ ਬਣਾਏਗੀ, ਆਪਣੀ ਬੋਲੀ ਵਿੱਚ ਗੱਲ ਕਰੇਗੀ। ਔਰ ਰੰਗਮੰਚ ਦੀ ਸਭ ਤੋਂ ਖੂਬਸੂਰਤੀ ਇਹੀ ਹੈ ਕਿ ਇਹਦੇ ਵਿੱਚ ਭਾਸ਼ਾ ਕਿਧਰੇ ਵੀ ਕੋਈ ਬੈਰੀਅਰ ਨਹੀਂ ਹੈ, ਭਾਸ਼ਾ ਕਿਧਰੇ ਵੀ ਕੋਈ ਜਿਹੜਾ ਕਿ ਤੁਹਾਡੇ ਵਿੱਚ ਕੋਈ ਦੀਵਾਰ ਬਣ ਕੇ ਨਹੀਂ ਖੜ੍ਹੀ ਹੁੰਦੀ। ਦਰਸ਼ਕਾਂ ਦੇ ਵਿੱਚ ਤੇ ਕਲਾਕਾਰਾਂ ਦੇ ਵਿੱਚ ਭਾਸ਼ਾ ਕਦੀ ਦੀਵਾਰ ਨਹੀਂ ਬਣਦੀ। ਮੈਂ ਬਹੁਤ ਪ੍ਰਸਿੱਧ ਸਾਡਾ ਨਾਟਕ ਹੈ, ਮੈਂ 2000 ਨਹੀਂ, 1992 ਤੋਂ ਕਰ ਰਿਹਾ, ਯਾਨੀ ਉਸ ਨਾਟਕ ਨੂੰ ਕਰਦਿਆਂ ਮੈਨੂੰ 30 ਸਾਲ ਹੋ ਗਏ ਨੇ। ਲੂਣਾ, ਤੁਸੀਂ ਜਾਣਦੇ ਹੋ, ਸ਼ਿਵ ਕੁਮਾਰ ਬਟਾਲਵੀ ਦੀ ਬੜੀ ਵੱਡੀ ਰਚਨਾ ਹੈ। ਮੈਂ 30 ਸਾਲ ਤੋਂ ਲਗਾਤਾਰ ਕਰ ਰਿਹਾ। ਮੈਂ ਹਿੰਦੁਸਤਾਨ 'ਚ ਵੀ ਕੀਤਾ, ਪਾਕਿਸਤਾਨ 'ਚ ਵੀ ਕੀਤਾ, ਮੈਂ ਨਾਰਵੇ ਗਿਆ, ਉੱਥੇ ਵੀ ਕਰਕੇ ਆਇਆ ਮੈਂ ਦੋ ਵਾਰੀ। ਔਰ ਉਹ ਜਦੋਂ ਮੈਂ ਨਾਰਵੇ ਗਿਆ, ਉਹਦੇ ਵਿੱਚ ਮਿਊਜ਼ਿਕ ਕੰਵਰ ਗਰੇਵਾਲ ਨੇ ਕੀਤਾ ਹੈ, ਤੁਸੀਂ ਜਾਣਦੇ ਹੋ, ਬਿਗ ਸਟਾਰ ਹੈ। ਤੇ ਉਹ ਉਦੋਂ ਮੇਰੇ ਨਾਲ ਮੇਰੇ ਨਾਟਕਾਂ 'ਚ ਮਿਊਜ਼ਿਕ ਕਰਦੇ ਸੀ। ਸੋ ਉਸ ਨਾਟਕ ਦੇ ਵਿੱਚ ਜਿੱਥੇ ਮੈਨੂੰ ਅੰਮ੍ਰਿਤਸਰ ਦੇ ਵਿੱਚ ਕਲੈਪਿੰਗ ਮਿਲਦੀ ਸੀ ਜਿਹੜੇ ਡਾਇਲੌਗ ਤੇ, ਉਸੇ ਡਾਇਲੌਗ ਦੇ ਵਿੱਚ ਮੈਨੂੰ ਕਰਨਾਟਕ ਵਿੱਚ ਜਾ ਕੇ ਵੀ ਕਲੈਪਿੰਗ ਮਿਲਦੀ। ਸੋ ਇਹ ਇੱਕ ਕਹਿ ਲਓ ਕਿ ਰੰਗਮੰਚ ਦੀ ਤਾਕਤ ਹੈ। ਭਾਸ਼ਾ ਜਿਹੜੀ ਹੁੰਦੀ ਹੈ, ਉਹ ਰੰਗਮੰਚ ਦੀ ਤਾਕਤ ਬਣਦੀ ਹੈ, ਕਮਜ਼ੋਰੀ ਕਦੀ ਨਹੀਂ ਬਣਦੀ।
ਕੇਵਲ ਧਾਲੀਵਾਲ ਆਪਣੇ ਆਪ ਦੇ ਵਿੱਚ ਇੱਕ ਇੰਸਟੀਟਿਊਸ਼ਨ ਆ। ਬਹੁਤ ਸਾਰੇ ਲੋਕ ਇਹਨਾਂ ਕੋਲ ਆਏ, ਇਹਨਾਂ ਕੋਲ ਸਿੱਖੇ ਤੇ ਇਸ ਵਕਤ ਜਿਹੜਾ ਨੇ ਉਹ ਕਾਫੀ ਉੱਚੀਆਂ ਬੁਲੰਦੀਆਂ ਤੇ ਪਹੁੰਚੇ ਨੇ, ਫਿਲਮ ਇੰਡਸਟਰੀ 'ਚ ਨੇ, ਟੀਵੀ ਇੰਡਸਟਰੀ 'ਚ ਕੰਮ ਕਰ ਰਹੇ ਨੇ। ਕਿੰਨਾ ਕੁ ਮਾਣ ਮਹਿਸੂਸ ਹੁੰਦਾ ਹੈ ਆਪਣੇ ਕੋਲ ਜਿਹੜੇ ਸਿੱਖ ਕੇ ਗਏ ਹੋਏ ਸਟੂਡੈਂਟਸ ਨੇ ਉਹਨਾਂ ਦੇ ਉੱਤੇ?
ਬਹੁਤ ਬਹੁਤ ਚੰਗਾ ਲੱਗਦਾ ਔਰ ਮੈਨੂੰ ਲੱਗਦਾ ਹੁੰਦਾ ਕਿ ਹਾਂ, ਜਦੋਂ ਉਹਨਾਂ ਨੂੰ ਮੈਂ ਦੇਖਦਾ ਕਿ ਮੋਰ ਦੈਨ, ਯਾਨੀ ਕਿ 50% ਤੋਂ ਜ਼ਿਆਦਾ ਮੇਰੇ ਆਰਟਿਸਟ ਨੇ ਜਿਹੜੇ ਪੰਜਾਬੀ ਫਿਲਮਾਂ ਦੇ ਵਿੱਚ ਕੰਮ ਕਰਦੇ ਪਏ ਨੇ ਔਰ ਉਹਨਾਂ ਚੋਂ ਬੜੇ ਵੱਡੇ ਵੱਡੇ ਬਿਗ ਸਟਾਰ ਹੀਰੋ ਵੀ, ਪ੍ਰੋਡਿਊਸਰ ਵੀ, ਡਾਇਰੈਕਟਰ ਵੀ ਤੇ ਉਹਦੇ ਵਿੱਚ
ਆਪਾਂ ਉਹਨਾਂ ਦੇ ਵਿੱਚੋਂ ਕੁਝ ਲੋਕਾਂ ਦੇ ਨਾਮ ਜਾਣਨੇ ਚਾਹਾਂਗੇ, ਸਾਡੀ ਆਡੀਅੰਸ ਜਿਹੜੀ ਹੈ ਉਹ ਜਾਣਨਾ ਚਾਹੇਗੀ।
ਵੇਖੋ, ਇਸ ਵੇਲੇ ਤੁਸੀਂ ਜਿਹਨੂੰ ਕਹਿੰਦੇ ਹੋ ਕਿ ਸਾਡੇ ਕਾਮੇਡੀ ਕਿੰਗ ਕਪਿਲ ਸ਼ਰਮਾ, ਉਹ ਮੇਰੇ ਨਾਟਕਾਂ ਦਾ ਹਿੱਸਾ ਰਿਹਾ ਔਰ ਹਮੇਸ਼ਾ ਬੜਾ ਪਿਆਰ ਕਰਦਾ, ਅਜੇ ਵੀ ਮੇਰੇ ਨਾਲ ਸਤਿਕਾਰ, ਰਾਜੀਵ ਠਾਕੁਰ ਹੈ, ਭਾਰਤੀ ਸਿੰਘ ਵੀ, ਅਮਰਿੰਦਰ ਗਿੱਲ ਨੇ ਵੀ ਮੇਰੇ ਨਾਟਕ ਵਿੱਚ ਕੰਮ ਕੀਤਾ ਹੋਇਆ।
ਰਾਜੀਵ ਠਾਕੁਰ, ਠੀਕ ਹੈ।
ਉਹ ਰਿਦਮ ਬॉयਜ਼ ਵਾਲੇ ਕਾਰਜ ਗਿੱਲ।
ਕਾਰਜ ਗਿੱਲ ਪ੍ਰੋਡਿਊਸਰ।
ਉਹ ਤੁਸੀਂ ਪ੍ਰੋਡਿਊਸਰ ਨੇ, ਬਹੁਤ ਵੱਡੇ ਪ੍ਰੋਡਿਊਸਰ ਨੇ, ਉਹਨਾਂ ਨੇ ਵੀ ਮੇਰੇ ਨਾਟਕ 'ਚ ਕੰਮ ਕੀਤਾ ਹੋਇਆ। ਹੈਰੀ ਭੱਟੀ ਜਿਹੜੇ ਡਾਇਰੈਕਟਰ ਨੇ ਪੰਜਾਬੀ ਫਿਲਮਾਂ ਦੇ, ਉਹਨਾਂ ਮੇਰੇ ਨਾਟਕਾਂ 'ਚ ਕੰਮ ਕੀਤਾ ਹੋਇਆ। ਹਰਦੀਪ ਗਿੱਲ, ਅਨੀਤਾ ਦੇਵਗਨ, ਗੁਰਿੰਦਰ ਮਕਨਾ, ਇਸ ਵੇਲੇ ਪੰਜਾਬੀ ਫਿਲਮਾਂ ਦਾ ਬਹੁਤ ਵੱਡਾ ਰਾਈਟਰ ਹੈ ਜਗਦੀਪ ਵੜਿੰਗ, ਜਿਹਦੀ ਹੁਣੇ ਬੂਹੇ ਬਾਰੀਆਂ ਤੇ ਹੁਣੇ ਇੱਕ ਸ਼ਾਇਰ ਫਿਲਮ ਵੀ ਆ ਰਹੀ ਹੈ ਉਹਦੀ ਲਿਖੀ ਹੋਈ, ਔਰ ਉਹ ਵੀ ਮੇਰੇ ਐਕਟਰ ਰਿਹਾ ਵਾ ਔਰ ਮੈਨੂੰ ਇਹ ਚੰਗਾ ਲੱਗਦਾ ਹੁੰਦਾ।
ਮਤਲਬ ਕਿ ਕੋਈ ਐਸਾ ਆਰਟਿਸਟ ਨਹੀਂ ਹੈ ਜਿਨ੍ਹਾਂ ਨੇ ਤੁਹਾਡੇ ਨਾਲ ਕੰਮ ਨਾ ਕੀਤਾ ਹੋਵੇ। ਆਲਮੋਸਟ ਤੇ ਪੰਜਾਬ ਦੇ ਮੈਕਸਿਮਮ ਜਿਹੜੇ ਆਰਟਿਸਟ ਨੇ ਉਹ ਤੁਹਾਡੇ ਨਾਲ ਕੰਮ ਕਰ ਚੁੱਕੇ ਨੇ।
ਲਖਵਿੰਦਰ ਵਡਾਲੀ ਵੀ ਮੇਰੇ ਨਾਲ ਕੰਮ ਕਰ ਚੁੱਕਾ। ਵੱਡਾ ਇਸ ਵੇਲੇ ਗਾਇਕ ਹੈ ਰਾਜਵੀਰ ਜਵੰਦਾ, ਬਹੁਤ ਵੱਡਾ ਗਾਇਕ ਹੈ, ਉਹ ਵੀ ਮੇਰੇ ਨਾਟਕਾਂ ਦਾ ਹਿੱਸਾ ਰਿਹਾ।
ਹੁਣ ਆਉਣ ਵਾਲੇ ਟਾਈਮ ਦੇ ਵਿੱਚ ਕਿਹੜੇ-ਕਿਹੜੇ ਆਰਟਿਸਟ ਇੰਡਸਟਰੀ ਨੂੰ ਦੇਣ ਜਾ ਰਹੇ ਹੋ ਤੁਸੀਂ?
<laughs> ਬਹੁਤ ਸਾਰੇ ਆਰਟਿਸਟ ਨੇ ਜਿਹੜੇ ਇਸ ਵੇਲੇ, ਗੁਰਤੇਜ ਮਾਨ ਵੀ ਹੈ ਜਿਹੜਾ ਕਿ ਬਹੁਤ ਕਮਾਲ ਦਾ ਕੰਮ ਕਰ ਰਿਹਾ ਮੇਰੇ ਕੋਲ, ਸਾਜਨ ਕੋਹੇਨੂਰ ਵੀ ਹੈ, ਡੋਲੀ ਸੱਡਲ ਹੈ, ਕੰਮ ਕਰਦੀ ਪਈ ਸਾਡੇ ਨਾਲ ਕੁੜੀ ਜਿਹੜੀ। ਔਰ ਇਹ ਸਾਰੇ ਲੋਕ ਅਗਲੇ ਪਾਸੇ ਮੈਨੂੰ ਆਉਣ ਵਾਲੇ ਸਮੇਂ 'ਚ ਇਹਨਾਂ ਦਾ ਭਵਿੱਖ ਚੰਗਾ ਲੱਗਦਾ ਆ। ਯਾਨੀ ਕਿ ਇੱਥੋਂ ਹੀ ਇਹ ਲੋਕ ਸਿੱਖਦੇ ਵੀ ਆ, ਕੰਮ ਕਰਦੇ ਵੀ ਪਏ ਆ ਔਰ ਇਹਨਾਂ ਲਈ ਦੁਆਵਾਂ ਨੇ, ਇਹਨਾਂ ਲਈ ਪਿਆਰ ਹੈ, ਸਤਿਕਾਰ ਹੈ। ਔਰ ਜਦੋਂ ਇਹਨਾਂ ਨੂੰ ਮੈਂ ਪੰਜਾਬੀ ਫਿਲਮਾਂ ਦੇ ਵਿੱਚ ਜਾਂ ਹਿੰਦੀ ਫਿਲਮਾਂ 'ਚ ਦੇਖਦਾ ਵਾਂ ਤੇ ਉਦੋਂ ਮੈਨੂੰ ਬਹੁਤ ਮਾਣ ਮਹਿਸੂਸ ਹੁੰਦਾ ਵੀ ਮੈਨੂੰ ਲੱਗਦਾ ਹੁੰਦਾ ਮੈਂ ਹਰ ਫਿਲਮ ਦੇ ਵਿੱਚ ਹੀ ਹਾਂ ਉਹਨਾਂ ਨੂੰ।
ਇਹ ਤੇ ਹੋ ਗਈ ਸਰ ਆਰਟਿਸਟਾਂ ਦੀ ਗੱਲ। ਹੁਣ ਤੁਸੀਂ ਆਪਣੇ ਬਾਰੇ ਦੱਸੋ, ਕੀ ਫਿਊਚਰ ਪਲਾਨ ਨੇ, ਅਗਾਂਹ ਕੀ ਲੈ ਕੇ ਆ ਰਹੇ ਹੋ ਦਰਸ਼ਕਾਂ ਲਈ ਨਵਾਂ? ਕਿਉਂਕਿ ਵਿਰਸਾ ਵਿਹਾਰ ਕਾਫੀ ਟਾਈਮ ਤੋਂ ਲੱਗ ਰਿਹਾ ਵੀ ਹਾਂ, ਇੱਥੇ ਉਹ ਜਿਹੜੀਆਂ ਰੌਣਕਾਂ ਹੁੰਦੀਆਂ ਸੀ, ਉਹ ਕਿਤੇ ਨਾ ਕਿਤੇ ਨਜ਼ਰ ਨਹੀਂ ਆ ਰਹੀਆਂ, ਜਿਸ ਤਰ੍ਹਾਂ ਪਹਿਲਾਂ ਵੇਖ ਸਕਦੇ ਸੀ ਕਿ ਵਿਰਸਾ ਵਿਹਾਰ ਦੀਆਂ ਜਿਹੜੀਆਂ ਕੁਰਸੀਆਂ ਨੇ ਦਰਸ਼ਕਾਂ ਦੀ ਉਡੀਕ ਕਰ ਰਹੀਆਂ ਨੇ।
ਕਰ ਰਹੀਆਂ, ਬਿਲਕੁਲ।
ਤੇ ਕਦੋਂ ਸਾਨੂੰ ਕੇਵਲ ਜੀ ਵੱਲੋਂ ਇੱਕ ਵਧੀਆ ਜਿਹੜਾ ਪਲੇ ਇੱਥੇ ਦੇਖਣ ਨੂੰ ਮਿਲੇਗਾ ਤੇ ਆਡੀਅੰਸ ਨੂੰ ਕੀ ਕਹਿਣਾ ਚਾਹੋਗੇ?
ਨਹੀਂ, ਤੁਸੀਂ ਬਹੁਤ ਜਲਦੀ, ਵਿਰਸਾ ਵਿਹਾਰ ਨੂੰ ਐਕਚੁਅਲੀ ਨਾ ਲਾਕਡਾਊਨ ਨੇ ਬਹੁਤ ਮਾਰ ਮਾਰੀ ਹੈ।
ਜੀ, ਮੈਂ ਲਾਕਡਾਊਨ 'ਚ ਤੁਹਾਡੇ ਨਾਲ ਗੱਲ ਵੀ ਕੀਤੀ ਸੀ।
ਤੁਹਾਡੇ ਨਾਲ ਗੱਲ ਵੀ ਹੋਈ ਸੀ। ਤੇ ਲਾਕਡਾਊਨ ਨੇ ਜਿੰਨੀ ਕੁ ਇੱਥੇ ਸਾਨੂੰ ਆਡੀਟੋਰੀਅਮ ਤੋਂ ਆਮਦਨ ਹੁੰਦੀ ਸੀ, ਅਸੀਂ ਵਿਰਸਾ ਵਿਹਾਰ ਦੇ ਖਰਚੇ ਕੱਢਦੇ, ਸਾਡੇ ਲਈ ਉਹ ਬਹੁਤ ਮੁਸ਼ਕਲ ਹੋ ਗਿਆ। ਇਸ ਕਰਕੇ ਕੁਝ ਐਕਟੀਵਿਟੀ ਘਟੀ ਹੈ, ਪਰ ਫਿਰ ਵੀ ਅਸੀਂ ਜਿਵੇਂ ਸਾਡੀਆਂ theater ਵਰਕਸ਼ਾਪਾਂ ਹੁੰਦੀਆਂ, ਹੁਣ ਮਾਰਚ ਵਿੱਚ ਸਾਡਾ ਨੈਸ਼ਨਲ theater ਫੈਸਟੀਵਲ ਹੋਏਗਾ, ਜਿਹਦੇ ਵਿੱਚ ਪੂਰੇ ਹਿੰਦੁਸਤਾਨ ਤੋਂ ਟੀਮਾਂ ਆਉਣਗੀਆਂ। 10 ਦਿਨ ਦਾ theater ਫੈਸਟੀਵਲ ਹੋਏਗਾ, ਜਿਹੜਾ ਕਿ ਮਿਡ ਮਾਰਚ ਤੋਂ ਲੈ ਕੇ ਤੇ ਜਿਹੜਾ ਕਿ 16-17 ਮਾਰਚ ਤੋਂ ਸ਼ੁਰੂ ਹੋਏਗਾ ਤੇ 24-25 ਤੱਕ ਲਗਭਗ।
ਹਾਂ, ਤੁਹਾਡੇ ਇੱਥੇ ਮੇਰੇ ਖਿਆਲ ਨਾਲ ਉਹ ਵੀ ਕਰਦੇ ਹੋ ਤੁਸੀਂ।
ਉਸ ਤੋਂ ਬਾਅਦ ਅਸੀਂ 27 ਮਾਰਚ, ਵਿਸ਼ਵ ਰੰਗਮੰਚ ਦਿਵਸ ਵੀ ਕਰਾਂਗੇ।
27 ਮਾਰਚ, ਹਾਂ। ਮਨਾਉਂਦੇ ਹੋ, ਹਾਂਜੀ।
ਸੋ ਇਹ ਸਾਰੇ ਆਉਣ ਵਾਲੇ ਸਮੇਂ ਦੇ ਸਾਡੇ ਜਿਹੜੇ ਬੜੇ ਖੂਬਸੂਰਤ ਇਵੈਂਟ ਨੇ ਜਿਹੜੇ theater ਦੇ ਵੀ ਹੋਣਗੇ, ਜਿਹਦੇ ਵਿੱਚ ਸਾਡੇ ਨਵੇਂ ਪਲੇ ਵੀ ਤੁਸੀਂ ਦੇਖੋਗੇ, ਕੁਝ ਹੋਰ ਜਿਹੜੇ ਅੰਮ੍ਰਿਤਸਰ ਦੇ ਕਲਾਕਾਰਾਂ ਨੇ ਕੀਤੇ ਆ, ਉਹਨਾਂ ਦਾ ਫੈਸਟੀਵਲ ਵੀ ਅਸੀਂ ਇੱਥੇ ਕਰਵਾ ਰਹੇ ਹਾਂ। ਇਸੇ ਤਰ੍ਹਾਂ ਅਪ੍ਰੈਲ ਮਹੀਨੇ ਦੇ ਵਿੱਚ ਜਿਹੜਾ ਵਿਸਾਖੀ ਦਾ ਪ੍ਰੋਗਰਾਮ ਹੋਏਗਾ, ਹੁਣੇ ਅਸੀਂ ਲੋਹੜੀ ਦਾ ਪ੍ਰੋਗਰਾਮ ਵੀ ਕੀਤਾ ਸੀਗਾ, ਔਰ ਫਿਰ ਅਪ੍ਰੈਲ ਦੇ ਵਿੱਚ ਇੱਕ ਵਿਸ਼ਵ ਨ੍ਰਿਤ ਦਿਵਸ ਹੁੰਦਾ ਹੈ 29 ਅਪ੍ਰੈਲ ਨੂੰ, ਉਹ ਰਸ਼ਮੀ ਨੰਦਾ ਸਾਡੇ ਨੇ ਮੈਡਮ, ਉਹ ਆਰਗੇਨਾਈਜ਼ ਕਰਦੇ ਨੇ ਨਾਲ, ਸੋ ਉਹ ਵੀ ਹੋਏਗਾ। ਸੋ ਇਦਾਂ ਹੀ ਅੱਗੇ ਜਦੋਂ ਅਸੀਂ ਜੂਨ ਮਹੀਨੇ 'ਚ ਫਿਰ theater ਵਰਕਸ਼ਾਪ ਹੋਏਗੀ, ਪੂਰੇ ਹਿੰਦੁਸਤਾਨ ਦੇ ਵਿੱਚੋਂ ਵੱਖ-ਵੱਖ ਸਟੇਟਾਂ ਤੋਂ ਕਲਾਕਾਰ ਆ ਕੇ ਇੱਥੇ ਟ੍ਰੇਨਿੰਗ ਲੈਂਦੇ ਆ। ਔਰ ਉਸ ਟ੍ਰੇਨਿੰਗ 'ਚ ਬਹੁਤ ਸਾਰੇ ਲੋਕ ਜਿਹੜੇ ਆ, ਹੁਣ ਮੈਂ ਕਿਸੇ ਵੀ ਸਟੇਟ ਵਿੱਚ ਜਾਵਾਂ, ਉੱਥੇ ਹਮੇਸ਼ਾ ਹੀ ਮੈਨੂੰ ਮੇਰੇ ਕਲਾਕਾਰ ਉਹ ਕਹਿਣਗੇ, "ਅਸੀਂ ਤੁਹਾਡੇ ਕੋਲ ਵਰਕਸ਼ਾਪ ਕਰਕੇ ਆਏ ਸੀ।" ਸੋ ਜਿੱਥੇ ਮੈਨੂੰ ਪੰਜਾਬ ਦੇ ਪਿੰਡਾਂ ਸ਼ਹਿਰਾਂ ਦੇ ਵਿੱਚ ਜਾ ਕੇ ਚੰਗਾ ਲੱਗਦਾ ਕਿ ਹਰ ਸ਼ਹਿਰ 'ਚ ਮੇਰਾ ਕੋਈ ਨਾ ਕੋਈ ਕਲਾਕਾਰ ਬੈਠਾ ਹੋਇਆ। ਤੇ ਇਸੇ ਤਰ੍ਹਾਂ ਹੀ ਮੈਨੂੰ ਪੰਜਾਬ ਦੇ ਕਿਸੇ ਸਟੇਟ 'ਚ, ਹਿੰਦੁਸਤਾਨ ਦੀ ਕਿਸੇ ਸਟੇਟ 'ਚ ਜਾਵਾਂ, ਉੱਥੇ ਜਾ ਕੇ ਵੀ ਉਹ ਆ ਜਾਂਦੇ ਆ ਮਿਲਣ ਵਾਸਤੇ, "ਸਰ, ਸਾਨੂੰ ਕੋਈ ਕੰਮ ਦੱਸੋ, ਅਸੀਂ ਤੁਹਾਡੇ ਫੈਸਟੀਵਲ ਲਈ ਕੀ ਕੰਮ ਕਰੀਏ?"
ਰੰਗਮੰਚ ਨੂੰ ਪਿਆਰ ਕਰਨ ਵਾਲੇ ਜਿਹੜੇ ਲੋਕ ਨੇ, ਉਹਨਾਂ ਨੂੰ ਕੀ ਕਹਿਣਾ ਚਾਹੋਗੇ, ਜਿਹੜੇ ਕਿ ਬੇਤਾਬੀ ਨਾਲ ਵੇਟ ਕਰ ਰਹੇ ਨੇ ਵੀ ਕਦੋਂ ਕੇਵਲ ਧਾਲੀਵਾਲ ਜੀ ਦਾ ਇੱਥੇ ਪਲੇ ਹੋਵੇ ਤੇ ਆਪਾਂ ਉੱਥੇ ਦੇਖਣ ਜਾਈਏ?
ਉਹਨਾਂ ਨੂੰ ਜੀ ਆਇਆਂ ਨੂੰ ਹੈ। ਵਿਰਸਾ ਵਿਹਾਰ ਦੇ ਦਰਵਾਜ਼ੇ ਉਹਨਾਂ ਲਈ ਹਮੇਸ਼ਾ ਖੁੱਲ੍ਹੇ ਨੇ। ਅਸੀਂ ਹਮੇਸ਼ਾ ਜਿਹੜੀਆਂ ਕਿ ਪੋਸਟਾਂ ਵੀ ਪਾਉਂਦੇ ਹਾਂ, ਅਖਬਾਰਾਂ ਰਾਹੀਂ ਵੀ, ਮੀਡੀਆ ਰਾਹੀਂ ਵੀ ਸੂਚਿਤ ਕਰਦੇ ਹਾਂ ਦਰਸ਼ਕਾਂ ਨੂੰ। ਸੋ ਕਿਉਂਕਿ ਦਰਸ਼ਕਾਂ ਤੋਂ ਬਗੈਰ ਤੇ ਰੰਗਮੰਚ ਕੁਝ ਵੀ ਨਹੀਂ ਹੈ, ਦਰਸ਼ਕਾਂ ਤੋਂ ਬਗੈਰ ਕੋਈ ਵੀ ਕਲਾ ਕਲਾ ਹੋ ਹੀ ਨਹੀਂ ਸਕਦੀ। ਸੋ ਜਿਹੜੇ ਅੰਮ੍ਰਿਤਸਰ ਦੇ ਦਰਸ਼ਕ ਨੇ ਜਾਂ ਅੰਮ੍ਰਿਤਸਰ ਦੇ ਲਾਗੇ ਚਾਗੇ ਦੇ ਜਿਹੜੇ ਵੀ ਸਾਡੇ ਫੈਸਟੀਵਲ ਦੇਖਣ ਆਉਂਦੇ ਆ, ਉਹਨਾਂ ਨੂੰ ਜੀ ਆਇਆਂ, ਉਹਨਾਂ ਲਈ ਬਹੁਤ ਸਾਰਾ ਪਿਆਰ ਹੈ, ਬਹੁਤ ਸਾਰਾ ਸਤਿਕਾਰ ਹੈ, ਜਿੰਨਾ ਉਹ ਸਾਨੂੰ ਮਾਣ ਦਿੰਦੇ ਨੇ। ਸੋ ਉਹਨਾਂ ਦੇ ਮਾਣ ਨੂੰ, ਉਹਨਾਂ ਦੇ ਸਤਿਕਾਰ ਨੂੰ ਜੀ ਆਇਆਂ ਕਹਿੰਦੇ ਆ ਕਿ ਤੁਸੀਂ ਮਾਰਚ ਵਾਲੇ ਸਾਡੇ ਫੈਸਟੀਵਲ ਦਾ ਹਿੱਸਾ ਬਣਿਓ ਤੇ ਤੁਹਾਨੂੰ ਅਸੀਂ ਨਿਰਾਸ਼ ਨਹੀਂ ਕਰਾਂਗੇ। ਤੁਹਾਨੂੰ ਬਹੁਤ ਸੋਹਣਾ ਰੰਗਮੰਚ ਜਿਹੜਾ ਹਿੰਦੁਸਤਾਨ ਦਾ ਦੇਖਣ ਨੂੰ ਮਿਲੇਗਾ। ਸੋ ਬਹੁਤ ਸ਼ੁਕਰੀਆ।
ਕੇਵਲ ਜੀ, ਬਹੁਤ ਬਹੁਤ ਤੁਹਾਡਾ ਸ਼ੁਕਰੀਆ ਜੀ, ਤੁਸੀਂ ਸਾਡੇ ਨਾਲ ਗੱਲਬਾਤ ਕੀਤੀ। ਸੋ ਇਹ ਸਨ ਕੇਵਲ ਧਾਲੀਵਾਲ ਜੀ, ਜਿਨ੍ਹਾਂ ਨੇ ਦੱਸਿਆ ਕਿ ਬਹੁਤ ਹੀ ਜਲਦ ਵਧੀਆ ਪੇਸ਼ਕਾਰੀ ਦੇ ਨਾਲ ਇੱਕ ਵਾਰੀ ਫਿਰ ਤੁਹਾਡੇ ਰੂਬਰੂ ਹੋਵਾਂਗਾ। ਤਦ ਤੱਕ ਸਾਨੂੰ ਦਵੋ ਇਜਾਜ਼ਤ। ਬਹੁਤ ਬਹੁਤ ਸ਼ੁਕਰੀਆ।
ਬਹੁਤ ਸ਼ੁਕਰੀਆ।